ਮਾਮਲਾ ਬਟਾਲੇ ਤੋਂ ਸਾਹਮਣੇ ਆਇਆ ਹੈ, ਜਿੱਥੇ ਦੇ ਰਹਿਣ ਵਾਲੇ ਐਨ ਆਰ I Arun ਸ਼ੈਲੀ, ਜੋ ਕਿ ਪਿਛਲੇ ਬਾਰਾਂ ਸਾਲ ਤੋਂ ਇਟਲੀ ਵਿੱਚ ਰੋਜ਼ੀ ਰੋਟੀ ਲਈ ਗਿਆ ਹੋਇਆ ਸੀ, ਤੇ ਉੱਥੇ ਅਪ੍ਰੈਲ ਦੋ ਹਜ਼ਾਰ ਪੱਚੀ ਵਿੱਚ ਅੱਠ ਤਰੀਕ ਨੂੰ ਕੰਮ ਕਰਦੇ ਸਮੇਂ ਮਸ਼ੀਨ ਹੇਠਾਂ ਦੱਬਣ ਕਾਰਨ ਉਸ ਦੀ ਮੌਤ ਹੋ ਗਈ ਤੇ ਉੱਥੇ ਅਜੇ ਮ੍ਰਿਤਕ ਦੀ ਦੇਹ ਵੀ ਬਟਾਲਾ ਨਹੀਂ ਪਹੁੰਚੀ। ਤੇ ਮ੍ਰਿਤਕ ਦੀ ਮੌਤ ਤੋਂ ਬਾਅਦ ਪਿੱਛੇ ਬਟਾਲਾ 'ਚ ਉਸਦੇ ਪਰਿਵਾਰ ਨੂੰ ਲੈ ਕੇ ਦੋ ਪਰਿਵਾਰਾਂ 'ਚ ਵਿਵਾਦ ਪੈਦਾ ਨਜ਼ਰ ਆ ਰਿਹਾ ਹੈ। ਬਟਾਲਾ ਦੇ ਰਹਿਣ ਵਾਲੀ ਨੇਹਾ ਨਾਮਕ ਲੜਕੀ ਨੇ ਆਪਣੇ ਪਰਿਵਾਰ ਦੇ ਨਾਲ ਨੂੰ ਲੈ- ਨਾਲ ਲੈ ਕੇ ਪ੍ਰੈਸ ਵਾਰਤਾ ਕਰਦੇ ਹੋਏ ਕਿਹਾ ਕਿ ਲਾਲ ਚੂੜੇ ਵਾਲੇ ਹੱਥਾਂ ਨਾਲ ਮ੍ਰਿਤਕ ਅਰੁਣ ਸ਼ੈਲੀ ਦੀ ਪਤਨੀ ਹੋਣ ਦਾ ਸਬੂਤ ਪੇਸ਼ ਕੀਤਾ ਨੇਹਾ, ਅਤੇ ਉਸਦੇ ਪਿਤਾ ਦਾ ਕਹਿਣਾ ਹੈ ਕਿ ਅਰੁਣ ਸ਼ੈਲੀ ਜਦੋਂ ਨਵੰਬਰ ਦੋ ਹਜ਼ਾਰ ਚੌਵੀ ਵਿੱਚ ਇਟਲੀ ਤੋਂ ਵਾਪਸ ਬਟਾਲਾ ਆਇਆ ਹੋਇਆ ਸੀਗਾ ਤਾਂ ਉਸ ਤੋਂ ਪਹਿਲਾਂ ਉਸ ਦਾ ਰੋਕਾ ਹੋ ਚੁੱਕਿਆ ਸੀ।
ਮੇਰਾ ਨਾਮ ਨੇਹਾ ਵਾ। ਮੈਂ ਪਤਨੀ ਵਰੁਣ ਸ਼ੈਲੀ, ਜਿਨ੍ਹਾਂ ਦੀ ਡੈਥ ਇਟਲੀ ਵਿੱਚ ਐਗਰੀਕਲਚਰ ਦਾ ਕੰਮ ਕਰਦਿਆਂ ਕਿਸੇ ਮਸ਼ੀਨ ਵਿੱਚ ਆਉਣ ਦੇ ਦੌਰਾਨ ਹੋਈ ਆ। ਮੈਂ ਇਹ ਦੱਸਣਾ ਚਾਹੁੰਦੀ ਹਾਂ ਕਿ ਉਹ ਮੈਰਿਡ ਸੀ ਮੇਰੇ ਨਾਲ। ਉਹਨਾਂ ਦਾ ਵਿਆਹ ਸਤਾਈ ਨਵੰਬਰ ਨੂੰ ਦੋ ਹਜ਼ਾਰ ਚੌਵੀ ਨੂੰ ਮੇਰੇ ਨਾਲ ਹੋਇਆ ਸੀ। ਗਊਸ਼ਾਲਾ ਦੇ ਸਾਹਮਣੇ ਜਿਹੜਾ ਮੰਦਿਰ ਵਾ, ਨਵਗ੍ਰਹਿ ਮੰਦਿਰ, ਉੱਥੇ ਹੋਇਆ ਸੀ। ਉਹਦਾ ਪ੍ਰੂਫ ਜਿਹੜੇ ਮੈਂ ਮੀਡੀਆ ਸਾਹਮਣੇ ਸਾਰੇ ਰੱਖੇ ਹੋਏ ਨੇ। ਮੇਰੀ ਮੰਗ ਇਹ ਆ ਕਿ ਜਦੋਂ ਉਹਨਾਂ ਦੀ ਡੈੱਡ ਬੋਡੀ ਆਉਂਦੀ ਆ, ਮੈਨੂੰ ਉਹਨਾਂ ਦੇ ਸੰਸਕਾਰ ਦੀਆਂ ਰਸਮਾਂ ਵਿੱਚ ਜੋ ਸਾਡੇ ਪਰਿਵਾਰ ਵੱਲੋਂ ਬਣਦੀਆਂ ਵਾ, ਉਹਨਾਂ ਵਿੱਚ ਰਸਮਾਂ ਵਿੱਚ ਸ਼ਾਮਲ ਹੋਣ ਦਾ ਜਿਹੜਾ ਉਹ ਸੂਚਨਾ, ਇੱਕ ਤਾਂ ਡੈੱਡ ਬੋਡੀ ਦੀ ਸੂਚਨਾ ਦਿੱਤੀ ਜਾਵੇ ਵੀ ਕਦੋਂ ਆਉਂਦੀ ਆ, ਅਤੇ ਦੂਸਰਾ ਜਦੋਂ ਅਸੀਂ ਉੱਥੇ ਪਹੁੰਚਦੇ ਹਾਂ, ਸਾਡੇ ਨਾਲ ਕਿਸੇ ਤਰੀਕੇ ਦੀ ਕੋਈ ਬਦਤਮੀਜ਼ੀ ਨਾ ਕੀਤੀ ਜਾਵੇ। ਮੈਂ ਪ੍ਰਸ਼ਾਸਨ ਤੋਂ ਵੀ ਇਹੋ ਇਸ ਚੀਜ਼ ਦੀ ਮੰਗ ਕਰਦੀ ਹਾਂ, ਕਿਉਂਕਿ ਉਹਨਾਂ ਦੀ ਫੈਮਿਲੀ ਜਿਹੜੀ ਉਹ ਸਾਡੀ ਮੈਰਿਜ ਦੇ ਬਰਖਲਾਫ ਸੀ। ਮੈਂ ਮੈਂ ਸਾਰੇ ਪ੍ਰੂਫ ਜਿਹੜੇ ਆ ਉਹ ਮੀਡੀਆ ਸਾਹਮਣੇ ਰੱਖੇ ਆ। ਮੇਰੀ ਵੀਡੀਓ, ਲਾਵਾਂ ਦੀਆਂ, ਵਿਆਹ ਦੀਆਂ ਫੋਟੋਆਂ, ਸਰਟੀਫਿਕੇਟ, ਮੇਰਾ ਸਾਰਾ ਕੁਛ ਜਿਹੜਾ ਉਹ ਮੀਡੀਆ ਦੇ ਸਾਹਮਣੇ ਆ। ਅਤੇ ਇਹੀ ਚੀਜ਼ ਜਿਹੜੀ ਆ ਮੈਨੂੰ ਕਿਸੇ ਨੇ ਸੈਂਡ ਕੀਤੀ ਸੀ ਇਹ ਵੀਡੀਓ ਕਿ ਉਹਨਾਂ ਨੇ ਤੁਹਾਡਾ ਨਾਮ ਨਹੀਂ ਕਿਤੇ ਲਿਆ, ਪਰ ਇਹ ਗੱਲ ਗਲਤ ਹੈਗੀ ਹੈ, ਕਿਉਂਕਿ ਸਾਢੇ ਤਿੰਨ ਮਹੀਨੇ ਉਹ ਸਾਡੇ ਘਰ ਜਵਾਈ ਬਣ ਕੇ ਰਹੇ ਆ, ਸਾਡੇ ਘਰੇ ਰਹੇ ਆ। ਸਾਡੇ ਆਂਢ ਗੁਆਂਢ, ਸਾਡੇ ਗਲੀ ਗੁਆਂਢ, ਸਾਡੇ ਮਾਰਕੀਟ ਜਿੱਥੇ ਉਹ ਮੇਰੇ ਨਾਲ, ਮੇਰੇ ਪਾਪਾ ਨੇ ਉਹਨਾਂ ਨੂੰ ਕੰਮ ਖੋਲ੍ਹ ਕੇ ਦਿੱਤਾ ਸੀ, ਉੱਥੇ ਕੰਮ ਵੀ ਕਰਦੇ ਰਹੇ ਆ। ਸਾਰਾ ਕੁਛ ਸਾਰਿਆਂ ਨੂੰ ਪਤਾ ਵਾ, ਉਹਨਾਂ ਦੇ ਗਲੀ ਗੁਆਂਢ ਸਾਰਿਆਂ ਨੂੰ ਸਾਰਾ ਕੁਛ ਪਤਾ ਵਾ। ਪਰ ਇਹ ਹੈ ਕਿ ਹੁਣ ਕੋਈ ਡਰਦਾ ਸਾਹਮਣੇ ਨਹੀਂ ਆਉਂਦਾ ਜਾਂ ਕੋਈ ਵੀ ਕੋਈ ਰੀਜ਼ਨ ਆ, ਮੈਨੂੰ ਨਹੀਂ ਪਤਾ ਕੋਈ ਕਿਉਂ ਨਹੀਂ ਸਾਹਮਣੇ ਆਉਂਦਾ। ਪਰ ਸੱਚਾਈ ਇਹ ਆ ਕਿ ਬਟਾਲਾ ਕੋਈ ਵੱਡਾ ਸ਼ਹਿਰ ਨਹੀਂ ਆ, ਸਾਰਿਆਂ ਨੂੰ ਸਾਰਾ ਕੁਛ ਪਤਾ ਵਾ। ਅਸੀਂ ਇੱਥੇ ਹੀ ਰਹਿੰਦੇ ਰਹੇ ਹਾਂ, ਮੈਰਿਜ ਦੇ ਬ- ਬਾਅਦ ਵੀ ਅਸੀਂ ਇਸੇ ਬਟਾਲੇ 'ਚ ਤੁਰੇ ਫਿਰਦੇ ਰਹੇ ਹਾਂ। ਮੇਰੀ ਜਿੱਥੇ ਮੇਰੀ ਸ਼ੋਪ ਆ, ਉੱਥੇ ਬ- ਮੇਰੇ ਨਾਲ ਉਹਨਾਂ ਨੂੰ ਬੈਠੇ ਬਹੁਤ ਲੋਕਾਂ ਨੇ ਵੇਖਿਆ ਵਾ, ਕਿਉਂਕਿ ਅਸੀਂ ਘਰ 'ਤੇ ਰਹੇ ਨਹੀਂ ਰਹੇ ਅਤੇ ਆਪਣੀ ਸ਼ੋਪ 'ਤੇ ਹੀ ਚਾਹੁੰਦੀ ਇਹ ਆ ਕਿ ਜਦੋਂ ਉਹਨਾਂ ਦੀ ਇੱਕ ਤਾਂ ਉਹਨਾਂ ਦੀ ਡੈੱਡ ਬੋਡੀ ਆਉਣ ਦੀ ਮੈਨੂੰ ਸੂਚਨਾ ਦਿੱਤੀ ਜਾਵੇ ਵੀ ਕਦੋਂ ਆਉਣੀ ਆ, ਅਤੇ ਦੂਸਰਾ ਜਦੋਂ ਉਹਨਾਂ ਦੀਆਂ ਡੈ- ਜਿਹੜੀਆਂ ਸਾਡੇ ਪਰਿਵਾਰ ਵੱਲੋਂ ਬਣਦੀਆਂ ਰਸਮਾਂ ਵਾ, ਉਹ ਅਸੀਂ ਕਰਨੀਆਂ ਚਾਹੁੰਦੇ ਹਾਂ, ਕਿਉਂਕਿ ਉਹਨਾਂ ਦੀਆਂ ਵਿਆਹ ਦੀਆਂ ਰਸਮਾਂ ਜਿਹੜੀਆਂ ਉਹ ਵੀ ਸਾਡੇ ਪਰਿਵਾਰ ਵੱਲੋਂ ਕੀਤੀਆਂ ਗਈਆਂ ਸਾਰੀਆਂ, ਅਤੇ ਜੇ ਇਹ ਵਾਲਾ ਕੰਮ ਹੋਇਆ ਵਾ ਤਾਂ ਇਹਦੇ ਵਿੱਚ ਵੀ ਸਾਡੇ ਪਰਿਵਾਰ ਦੀਆਂ ਜਿਹੜੀਆਂ ਰਸਮਾਂ ਬਣਦੀਆਂ ਉਹ ਅਸੀਂ ਕਰਨਾ ਚਾਹੁੰਦੇ ਹਾਂ, ਪਰ ਸਾਨੂੰ ਕੋਈ ਸੂਚਨਾ ਨਹੀਂ ਦਿੱਤੀ ਜਾ ਰਹੀ। ਅਤੇ ਇਹ ਇਸ ਚੀਜ਼ ਦਾ ਕਿ ਇੱਕ ਇੱਕ ਇਹ, ਦੂਸਰਾ ਇਹ ਕਿ ਇਹ 'ਤੇ ਐਲ ਮੇਰੇ 'ਤੇ ਕੁਛ ਐਲੀਗੇਸ਼ਨ ਵੀ ਉਹਨਾਂ ਦੀ ਫੈਮਿਲੀ ਵੱਲੋਂ ਲਗਾਏ ਜਾ ਰਹੇ ਆ ਉਹ ਕਹਿੰਦੇ ਕਿ ਇਹਦੀ ਮੈਰਿਜ ਤੋਂ ਬਾਅਦ ਉਹ ਮੁੰਡਾ ਇੱਥੇ ਹੋ ਗਿਆ, ਜਦ ਕਿ ਮੁੰਡਾ ਮੇਰੇ ਕੋਲ ਇੱਥੇ ਨਹੀਂ ਹੋਇਆ, ਉਹ ਇਟਲੀ ਜਾ ਕੇ ਹੋਇਆ ਵਾ। ਇਹਦੇ ਲਈ ਮੈਂ ਕਿੱਦਾਂ ਜ਼ਿੰਮੇਵਾਰ ਹੋ ਸਕਦੀ ਹਾਂ? ਮੇਰੀ ਅਰੇਂਜ ਮੈਰਿਜ ਹੀ, ਇਹਨਾਂ ਦੀ ਫੈਮਿਲੀ ਵੱਲੋਂ ਹੀ ਇਹ ਰਿਸ਼ਤਾ ਕੀਤਾ ਗਿਆ ਸੀ। ਅਸੀਂ ਇਹਨਾਂ ਦਾ ਘਰ ਅੱਜ ਤੱਕ ਵੀ ਨਹੀਂ ਵੇਖਿਆ, ਕਿਉਂਕਿ ਇਹ ਮੰਦਿਰ ਵਿੱਚ ਇਹਨੇ ਇਹਨਾਂ ਦਾ ਜਿਹੜਾ ਹੈਗਾ ਪੰਡਿਤ ਜੀ ਨੇ ਰਿਸ਼ਤਾ ਕਰਵਾਇਆ ਸੀ। ਮੰਡ ਮੰਦਿਰ ਵਿੱਚ ਬੈਠਿਆਂ ਡੈਡੀ ਜੀ ਨੇ ਇਹਨਾਂ ਨੂੰ ਵੇਖਿਆ ਸੀ ਅਤੇ ਡੈਡੀ ਨੇ ਕਿਹਾ ਸੀ ਕਿ ਪੁੱਤ, ਤੁਸੀਂ ਆਪਣੀ ਫੈਮਿਲੀ ਨੂੰ ਲੈ ਕੇ ਸ਼ੋਪ 'ਤੇ ਆ ਜਾਓ, ਕਿਉਂਕਿ ਮੇਰੀ ਬੇਟੀ ਮੇਰੇ ਨਾਲ ਸ਼ੋਪ 'ਤੇ ਹੀ ਬੈਠਦੀ ਆ। ਇਸ ਕਰਕੇ ਤੁਸੀਂ ਆ ਜਿਓ, ਜੇ ਤੁਹਾਨੂੰ ਪਸੰਦ ਹੋਵੇ ਤਾਂ ਠੀਕ ਆ, ਨਹੀਂ ਤਾਂ ਕੋਈ ਗੱਲ ਨਹੀਂ। ਅਤੇ ਵਗੈਰਾ ਵਾਰੀ ਇੱਕ ਜਦੋਂ ਪਹਿਲੀ ਵਾਰੀ ਆਏ ਆ, ਉਦੋਂ ਮੇਰੇ ਹਸਬੈਂਡ, ਇਹਨਾਂ ਦੇ ਫਾਦਰ ਸਾਹਿਬ, ਇਹਨਾਂ ਦੀ ਵੱਡੀ ਭਰਜਾਈ ਜਿਹੜੀ ਇੰਟਰਵਿਊ ਦੇ ਵਿੱਚ ਬੋਲਣ ਡੇ ਆ ਉਹ ਨੇ, ਉਹਨਾਂ ਦੀ ਇੱਕ ਨੂੰਹ ਸੀ। ਜਦੋਂ ਪਹਿਲੀ ਵਾਰੀ ਆਏ ਆ, ਉਹਨਾਂ ਨੇ ਕਿਹਾ ਸੀ ਕਿ ਅਸੀਂ ਸੋਚ ਕੇ ਦੱਸਾਂਗੇ। ਫਿਰ ਇਹ ਚਲੇ ਗਏ ਆ, ਉੱਦਣ ਮੇਰਾ ਰੋਕਾ ਨਹੀਂ ਹੋਇਆ। ਉਸ ਤੋਂ ਬਾਅਦ ਇਹਨਾਂ ਦੀ ਇੱਕ ਭਰਜਾਈ ਆ, ਜਿਹੜੇ ਭਰਾ ਭਰਜਾਈ ਆ, ਜਿਹੜੇ ਉੱਥੇ ਧਿਆਨਪੁਰ ਰਹਿੰਦੇ ਆ, ਧਿਆਨਪੁਰ ਰਹਿੰਦੇ। ਇੱਕ ਇਹਨਾਂ ਦੀ ਭਾਬੀ ਮਨੀਸ਼ਾ ਵਾ, ਇਹ ਉਸ ਤੋਂ ਬਾਅਦ ਆਏ ਆ ਸਾਡੀ ਸ਼ੋਪ 'ਤੇ ਅਤੇ ਇਹਨਾਂ ਨੇ ਕਿਹਾ ਕਿ ਅਸੀਂ ਡਿਸਾਈਡ ਕੀਤਾ ਵਾ ਕਿ ਇਹ ਰਿਸ਼ਤਾ ਜਿਹੜਾ ਹੋਣਾ ਚਾਹੀਦਾ ਵਾ। ਅਤੇ ਡੈਡੀ ਨੇ ਕਿਹਾ ਠੀਕ ਹੈ, ਚਲੋ ਤੁਸੀਂ ਜੇ ਕਰਨਾ ਹੀ ਆ ਤਾਂ ਤੁਸੀਂ ਆ ਜਿਓ, ਪਰ ਆਉਣਾ ਸ਼ੋਪ 'ਤੇ ਹੀ ਆ ਅਤੇ ਤੁਸੀਂ ਇੱਥੇ ਹੀ ਅਸੀਂ ਰੋਕਾ ਰਕਾਈ ਮਾੜੀ ਮੋਟੀ ਕਰਨੀ ਆ, ਕਿਉਂਕਿ ਮੁੰਡੇ ਨੇ ਤੇਰ੍ਹਾਂ ਤਰੀਕ ਨੂੰ ਵਾਪਸ ਚੱਲ ਜਾਣਾ ਸੀ। ਇਸ ਕਰਕੇ ਜ਼ਿਆਦਾ ਵੱਡਾ ਅਸੀਂ ਕੋਈ ਫੰਕਸ਼ਨ ਕਰ ਨਹੀਂ ਸੀ ਸਕਦੇ ਅਤੇ ਅਸੀਂ ਇੱਕੋ ਦਿਨ ਵਿੱਚ ਬਸ ਉੱਥੇ ਵੀ ਬਸ ਰੋਕਾ ਹੀ ਲਾਉਣਾ ਵਾ, ਹੋਰ ਅਸੀਂ ਕੁਛ ਕਰਨਾ ਨਹੀਂ ਹੈਗਾ। ਉਹ ਜਿੱਦਣ ਰੋਕੇ ਵਾਲੇ ਦਿਨ ਆਏ ਆ, ਉੱਦਣ ਇਹਨਾਂ ਦੇ ਵੱਡਾ ਭਰਾ ਮਨੀਸ਼ ਜਿਹੜੇ ਹੈਗੇ ਆ ਉਹ ਧਿਆਨਪੁਰ ਵਾਲੇ ਭਾਜੀ, ਲਵਲੀ ਭਾਜੀ, ਰਜੀਵ ਉਹਨਾਂ ਦਾ ਨਾਮ ਆ, ਲਵਲੀ ਭਾਜੀ ਆਏ ਸੀ।